ਬੱਚੇ ਸੈੱਟ ਕਰਨੇ ਆ, ਤੁਸੀਂ ਕਦੋਂ ਸੈੱਟ ਹੋਣਾ?
ਹਾਂਜੀ ਹਾਂ ਹਾਂਜੀ।
ਬੱਚੇ ਸੈੱਟ ਕਰ ਲਓ।
ਬੱਚੇ ਤੇ ਬਾਹਰ ਸੈੱਟ ਹੋ ਜਾਂਦੇ ਭਾਜੀ, ਉਹਨੇ ਪੁੱਛਣਾ ਮੁੜ ਕੇ ਗਾੜੀ।
ਬੱਚੇ ਤੇ ਬਾਹਰ ਸੈੱਟ ਹੋ ਗਏ ਆ, ਬੱਚੇ ਤਾਂ ਹੁਣ ਡਿਆ ਸੈੱਟ, ਤੁਸੀਂ ਕਿੱਦਣ ਸੈੱਟ ਹੋਣਾ?
ਹਾਂਜੀ। ਉਹਨਾਂ ਦੇ ਬੱਚਿਆਂ ਨੇ ਨਾ ਇੱਧਰ ਆਉਣਾ ਨਾ ਪੁੱਛਣਾ ਆਪਾਂ ਨੂੰ।
ਨਹੀਂ ਨਹੀਂ, ਇਹ ਸੈੱਟ ਅਸਲ 'ਚ ਹੋਣੇ ਚਾਹੀਦੇ ਵੀ ਜਿਹੜੀਆਂ ਐ ਲੱਕੜਾਂ ਦੀ ਨਾ ਐ ਤਹਿ ਜੀ ਬਹਿ ਜਾਣਾ, ਜਿਹੜੀ ਚੰਗੀ ਜਿਹੀ ਨਾਲ ਤਹਿ ਬਹਿ ਜੇ, ਮੁੜ ਕੇ ਫਲਾਣਾ ਕੇ ਲਾਗੋਂ ਕਾਲਾ ਪਾਓ ਵੀ ਛੇਤੀ ਨੂੰ ਸੈੱਟ ਕਰੋ ਇਹਨੂੰ, ਛੇਤੀ ਇਹਨੂੰ ਤੇਲ ਨਾਲ ਲੱਕੜਾਂ ਦੇ ਪਾ ਦਿਓ, ਅੱਗ ਲਾ ਦਿਓ, ਇਹਨੂੰ ਸੈੱਟ ਕਰ ਦਿਓ ਬਸ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਆਹ ਸੈੱਟ ਕਰੋ ਯਾਰ। ਹਾਂ, ਬਸ ਬਸ। ਸੈੱਟ।
ਸੈੱਟ ਐਸਾ ਨਾ ਕਰੋ ਵੀ ਇਹ ਨਾ ਹੁਣ ਉੱਠਣਾ ਪਵੇ ਕਿਤੇ, ਇਹੋ ਜਿਹਾ ਸੈੱਟ ਕਰਦੇ ਲੋਕ ਤੁਹਾਨੂੰ।
ਹਾਂਜੀ।
ਤੇ ਸਰਦਾਰ ਜੀ, ਸਾਡੀਆਂ ਗੱਲਾਂ ਇਦਾਂ ਹੀ ਹੋਣੀਆਂ ਜੇ।
ਤੇ ਬਾਹਰੋਂ ਭਾਜੀ ਸਤਿਕਾਰ ਕਰਨ ਵੀ ਨਹੀਂ ਆਉਂਦੇ ਬੱਚੇ।
ਚੱਜ ਦਾ ਵਿਚਾਰ ਵੀ ਤੁਸੀਂ ਸੁਣਦੇ ਜੇ, ਪਰ ਰੱਜ ਕੇ ਵਿਚਾਰ ਸਾਡਾ ਕਦੀ ਸੁਣੋਗੇ ਨਾ ਤੇ ਫਿਰ ਸਵਾਦ ਆਉਣਾ ਜੀ।
ਦੂਜੀ ਗੱਲ ਇਹ ਜੇ ਭਾਜੀ, ਬਾਹਰੋਂ ਸਤਿਕਾਰ ਕਰਨ ਨਹੀਂ ਬੱਚੇ ਆਉਂਦੇ ਆਉਂਦੇ ਇੱਥੇ ਭੈਣ ਚੋ ਆਪਣੇ ਲਾ ਦੋ ਅੱਗ, ਇਦਾਂ ਕਰਦੇ ਜੇ।
ਬੱਚੇ ਕੀ ਕਹਿੰਦੇ ਆ?
ਮੈਂ ਕਿਹਾ ਬਾਹਰੋਂ ਜਿਹੜੇ ਬੱਚੇ ਆਉਂਦੇ ਵੀ ਨਹੀਂ ਸਤਿਕਾਰ ਕਰਨ, ਉਹ ਪਿੰਡ ਵਾਲੇ ਲੋਕੀ ਲਾਉਂਦੇ ਆ ਵੀ ਆਪਣੇ ਵੀ ਸਤਿਕਾਰ ਕਰਨ ਦਾ ਆ।
ਅੱਛਾ, ਬੱਚਾ ਆਪਣਾ ਕੱਲਾ ਕੱਲਾ ਜਿਹੜਾ ਉਹ ਬਾਹਰ ਘੱਲ ਬਹਿੰਦੇ ਆ।
ਆਹੋ ਆ ਬਾਹਰ ਕੱਲ ਬੈਠੇ, ਉਹ ਨਾ ਇੱਧਰ ਆਉਣ ਜੋਗਾ ਨਾ ਉੱਧਰ, ਕਈ ਤੇ ਆਉਂਦੇ ਨਹੀਂ ਬੱਚੇ ਸਤਿਕਾਰ ਵੀ ਲੋਕ ਇਦਾਂ ਹੀ ਆਪਣੇ ਵੀ ਕੋਈ ਰਿਸ਼ਤੇਦਾਰ ਜਾਂ ਕਿੱਦਾਂ ਉਹ ਕਰਨ ਦਾ ਹੈ। ਤੇ ਗਾਂਹ ਇਹ ਵੀ ਨਹੀਂ ਜੇ ਬੰਦੇ ਲੱਭਣੇ ਹੁਣ, ਇਦਾਂ ਹੀ ਹੈ।
ਸੱਚੀ?
ਕਪੂਰਥਲੇ ਵਾਲਾ ਪਿੰਡ ਹੈ ਇੱਕ, ਟੋਟਲੀ ਸਾਰੇ ਬੰਦੇ ਬਾਹਰ ਆ ਤੇ ਉਹ ਨਾ ਮੁੰਡੇ ਆਉਂਦੇ ਨਾ ਕੋਈ ਗੱਲ ਨਾ ਬਾਤ।
ਤੇ ਜੇ ਕੋਈ ਇੱਥੇ ਪਿੱਛੋਂ ਉਹਨਾਂ ਦਾ ਮਰ ਜਾਂਦਾ ਮਾਂ ਪਿਓ,
ਤੇ ਜੇ ਕੋਈ ਆਪਣੇ ਆ ਮਰ ਮਰ ਜਾਂਦਾ ਮਾਂ ਪਿਓ, ਤੇ ਉਹ ਆਪਣੇ ਦੂਜੇ ਪਿੰਡ ਦੇ ਇੱਕ ਦੋ ਲੋਕੀ ਆ ਜਿਹੜੇ ਬਜ਼ੁਰਗ ਹੀ ਰਹਿ ਗਏ ਆ, ਸਿਰਫ ਕੋਟੀਆਂ ਬੜੀ ਬੜੀ ਤਗੜੀਆਂ ਪਾਈਆਂ। ਉਹ ਪਿੰਡ ਆਪਾਂ ਚੱਲਾਂਗੇ ਤੁਹਾਨੂੰ ਮੈਂ ਦਿਖਾਊਂਗਾ ਉਹ ਵੀ, ਆਪਾਂ ਵੀਡੀਓ ਬਣਾ ਕੇ ਲਾਵਾਂਗੇ ਉਹਦੀ।
ਕੋਠੀਆਂ ਤਗੜੀਆਂ। ਅੱਛਾ ਜੀ, ਅੱਛਾ
ਤੇ ਉਹ ਫੇਰ ਇਹਨਾਂ ਬਾਹਰ ਵਾਲਿਆਂ ਨੂੰ ਬੰਦਿਆਂ ਨੂੰ ਪਤਾ ਲੱਗੂਗਾ ਵੀ ਬਾਹਰ ਕੀ ਹੈ ਤੇ ਇੱਥੇ ਕੀ। ਹੁਣ ਮਾਂ ਪਿਓ ਵੀ ਇਹ ਆ ਵੀ ਵਾਰ-ਵਾਰ ਤੇ ਆਉਣ ਮਿਲਣੇ ਨਹੀਂ।
ਅੱਛਾ, ਉਹ ਜੇ ਕੋਈ ਮਾਂ ਪਿਓ ਕਿਸੇ ਦਾ ਮਰ ਜਾਂਦਾ ਤੇ ਉਹ ਬਾਹਰੋਂ ਕਹਿੰਦੇ ਵੀ ਤੁਸੀਂ ਸਾੜ ਦਿਓ।
ਹਾਂਜੀ, ਬ- ਆਪਣੇ ਬਾਹਰ ਫੋਨ ਕਰਦੇ ਉਹਨਾਂ ਨੂੰ ਹੀ, ਆਪਣੇ ਜਿਹੜੇ ਇੱਕ ਦੋ ਬੰਦੇ ਰੱਖੇ ਉਹ ਤੇ ਆਪਣੇ ਮੜੀਆਂ 'ਚ ਰੱਖੇ ਆ, ਮੜੀਆਂ 'ਚ ਰੱਖੇ ਜਿਹੜੇ, ਤੇ ਉਹ ਆਂਦੇ ਵੀ ਤੁਸੀਂ ਆਪਣੇ ਕਰ ਦਿਓ ਕੰਮ, ਸਾਡੇ ਤੋਂ ਵੀ ਸਾਡੇ ਤੋਂ ਨਹੀਂ ਆਇਆ ਜਾਣਾ ਹੁਣ, ਵੀ ਹੁਣ ਹੋ ਗਈ ਉਮਰ ਇਹਦੀ, ਇਹਨੂੰ ਜਾਣ ਦਿਓ ਹੁਣ।
ਪਿੰਡ ਦੇ ਕੋਈ ਸ਼ਰੀਕੇ ਸ਼ਰੂਕੇ ਮੜੀਆਂ ਮੁੜੀਆਂ ਵਾਲੇ ਵੀ ਸਾਡੇ ਬਾਪੂ ਨੂੰ ਅੱਗ ਲਾਓ, ਪਰਾਂ ਦਫਾ ਕਰੋ।
ਤੇ ਐਂਡ ਤੇ ਬੱਚੇ ਵੀ ਨਹੀਂ ਜੇ ਮਿਲਦੇ, ਬਾਹਰ ਦਾ ਆਹ ਹਾਲ ਹੋ ਗਿਆ ਜੇ।
ਗੁਰੂਓ, ਉਹ ਦੁਰ ਫਿਟੇ ਮੂੰਹ ਤੁਹਾਡੇ, ਉਹ ਦੁਰ ਫਿਟੇ ਮੂੰਹ ਤੁਹਾਡੇ।
ਉਹ ਆਪਾਂ ਪਿੰਡ ਅ, ਪਿੰਡ ਪਿੰਡ ਆਪਾਂ ਜਾਵਾਂਗੇ, ਤੁਹਾਨੂੰ ਮੈਂ ਪਿੰਡ ਦੇ ਵੀ ਤੁਸੀਂ ਨਾ ਉਹ ਸਾਰਾ ਕਰਾਂਗੇ।
ਆਹ ਕਿੱਡੀ ਗੱਲ ਆ, ਐ ਨਾ ਦਿਲ ਚ ਕੁੜੀਆਂ ਨਾ ਆ ਸਰ ਨੇ ਦੱਸੀ ਆ, ਵੀਰ ਨੇ, ਕਮਾਲ ਹੈ ਯਾਰ। ਆਂਦੇ ਬੱਚੇ ਲਾਂਬੂ ਲਾਉਣ ਨਹੀਂ ਆਉਂਦੇ, ਆਂਦੇ ਸਾਡੇ ਕੋਲ ਟਾਈਮ ਕਿੱਥੇ ਹੈਗਾ, ਅਸੀਂ ਤੇ ਕੰਮ ਤੇ ਰੁੱਝੇ ਆ, ਸਾਡੀ ਡਿਊਟੀ ਆ, ਲਾਂਬੂ ਕਿੱਥੋਂ ਕਿਹੜਾ ਪਿਓ ਨੂੰ ਲਾਵੇ, ਲਾ ਦੋ ਇੱਥੋਂ ਕੋਈ ਨਾ ਕੋਈ ਜਣਾ ਲਾਂਬੂ ਲਾਉਣਾ, ਅੱਗ ਹੀ ਲਾਉਣੀ ਆ, ਕੀ ਆ, ਸਾੜ ਦੋ ਪਰਾਂ ਇਹਨੂੰ।
ਹੂੰ, ਟਾਈਮ ਨਹੀਂ, ਬਸ ਟਾਈਮ ਨਹੀਂ ਹੈਗਾ। ਹਾਂ, ਡਿਊਟੀ ਹੈ। ਹੂੰ। ਹਾਂ, ਕੋਈ ਨਾ ਕੋਈ ਉਹ ਅੱਗ ਹੀ ਲਾਉਣੀ ਆ। ਹਾਂ, ਜਦੋਂ ਉਹ ਚਲੇ ਗਿਆ ਆਂਦੇ ਵੀ ਲਾਓ ਲਾਂਬੂ।
ਆਹ, ਮਰ ਗਿਆ ਤੇ ਹੁਣ ਅਸੀਂ ਕਿਹੜਾ ਜਵਾ ਲੈਣਾ ਆ ਕੇ। ਗੱਲ ਵੀ ਸਹੀ ਹੈ ਉਹਨਾਂ ਦੀ ਵੀ, ਵਿਚਾਰੇ ਸੱਚੇ ਆ ਵੀ ਹੁਣ ਕਿਹੜਾ ਤੁਹਾਨੂੰ ਜਵਾ ਲੈਣਾ, ਲਾਓ ਅੱਗ ਪਰਾਂ, ਮਾਰੋ, ਦਫਾ ਕਰੋ ਇਹਨੂੰ।
ਹਾਂ ਹਾਂ ਹਾਂ, ਤੁਸੀਂ ਹਾਂ ਲਾਓ। ਇਹ ਵੀ ਐਂਡ ਤੇ ਵੀ ਨਹੀਂ ਮਿਲਣਾ ਅਗਲੇ ਨੂੰ। ਉਹ ਵਿਚਾਰਾ ਯਾਦ ਕਰਦਾ ਮਰ ਗਿਆ ਭੈਣ ਦੇ ਮੁੰਡੇ ਨੂੰ ਵੀ ਮੇਰਾ ਮੁੰਡਾ ਨਹੀਂ ਆਇਆ।
ਲੈ ਵੇਖ, ਬੱਚਿਆਂ ਨੂੰ ਯਾਦ ਕਰਦੇ ਮਰ ਜਾਂਦੇ ਆ ਮਾਪੇ, ਤੇ ਪਰ ਸਾਡਿਆਂ ਨੇ ਜਿੱਡੀ ਨੇਰੀ ਲਿਆਂਦੀ ਆ ਨਾ,
ਮਰ ਜਾਂਦੇ, ਮਰ ਜਾਂਦੇ। ਹਾਂ, ਜਿਹੜਾ ਆਉਂਦਾ ਜੇ ਉਹ ਚਲੋ ਜੀ ਕੈਨੇਡਾ ਹੈ।
ਜਿਹਨੂੰ ਪੁੱਛੋ ਮੇਰੇ ਸੱਜਣ ਮਿੱਤਰ ਨੂੰ, ਜਿਹਨੂੰ ਪੁੱਛੋ ਨਾ, ਮੇਰਾ ਮੁੰਡਾ ਕੈਨੇਡਾ, ਮੇਰਾ ਮੁੰਡਾ ਅਮਰੀਕਾ, ਮੇਰਾ ਮੁੰਡਾ ਉੱਥੇ।
ਹਾਂਜੀ, ਕੈਨੇਡਾ ਕੁੜੀਆ ਵਾਪਸ ਸਾਰੇ ਵੇਖ ਲਓ ਵੀ ਆਪਣੇ। ਹਾਂ ਹਾਂ, ਅਮਰੀਕਾ, ਹਾਂਜੀ।
ਮੈਂ ਕਿੰਨੇ ਕੀ ਇੱਕੋ ਹੀ ਆ।
ਹਾਂਜੀ ਹਾਂਜੀ।
ਤੇ ਮੈਂ ਤੂੰ ਹੁਣੇ ਮਰ ਜੇ ਸੱਪ ਲੜ ਕੇ ਤੇ ਆਜੂ ਸਰਕਾਰ ਤੇ।
ਹਾਂ ਹਾਂਜੀ, ਹਾਂ, ਬਸ ਬਸ। ਹਾਂਜੀ।
ਆਇਆ ਵੀ ਕੀ ਹੋ ਜਾਣਾ ਵਾ, ਮਤਲਬ ਇੱਕ ਗੱਲ ਆ, ਇੱਕ ਗੱਲ ਆ ਮੈਂ ਦੱਸਣ ਡਿਆ।
ਨਹੀਂ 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 ਆਉਂਦਾ ਹੀ ਨਹੀਂ ਭਾਜੀ, ਆਉਂਦਾ ਹੀ ਨਹੀਂ ਗੇ। ਹਾਂਜੀ ਹਾਂ।
ਉਹ ਗੁਰੂਆ ਕੋ ਸਿਆਣੇ ਬਣ ਜਾਓ, ਕੋ ਬਣ ਜਾਓ, ਬੰਦੇ ਦੇ ਪੁੱਤ ਬਣ ਜਾਓ।
ਇੱਧਰ ਕੰਮ ਚੰਗਾ ਕੀਤਾ ਹੋਵੇ ਭਾਜੀ ਆਪਣੇ ਵੀ ਇੱਧਰ ਕਮਾਈ ਵਾਧੂ ਆ।
ਭਾਜੀ ਜ਼ਿਆਦਾ ਪੈਸੇ ਤੋਂ ਕੀ ਮਤਲਬ ਕੀ ਕੱਢ ਕੀ ਲੈਣਾ, ਜਿੰਨੀ ਜ਼ਿਆਦੀ ਵੀ ਆਪਾਂ ਕਿੰਨੀ ਕੁ ਪ੍ਰਾਪਰਟੀ ਖਰੀਦ ਲਾਂਗੇ।
ਕੱਢ ਕੇ ਲੈਣਾ। ਆਪਣੀ ਕਣਕ ਆਪਣੇ ਕੋਲ ਭਾਜੀ, ਆਪਣੇ ਝੋਨਾ ਆਪਣੇ ਕੋਲ ਆ ਹਨਾ, ਤੇ ਬਾਕੀ ਹੋਰ ਤੁਸੀਂ ਇੱਥੇ ਕਰੋ ਆਪਣੇ ਜੋ ਮਰਜ਼ੀ, ਹਾਂ, ਰਹਿਣ ਸਹਿਣ, ਲੀੜਾ ਕੱਪੜਾ, ਹਾਂ, ਸਭ ਕੁਝ ਹੈਗਾ, ਸਭ ਕੁਝ।
ਖਾਣ ਪਾਣ, ਰਹਿਣ ਸਹਿਣ, ਲੀੜਾ ਕੱਪੜਾ, ਟੌਰ ਨਾਲ ਰਹਿਣ, ਸਭ ਕੁਝ ਹੈਗਾ ਇੱਥੇ, ਸਭ ਕੁਝ ਹੈਗਾ। ਹੁਣ ਜੇ ਆਪਾਂ ਇਹ ਬੰਨੇ ਜਾਵਾਂਗੇ ਵੀ ਸਾਨੂੰ ਅਸੀਂ ਉਹ ਵੀ ਖਰੀਦ ਲਈਏ, ਅਸੀਂ ਉਹ ਵੀ ਦੁਕਾਨ ਲੈ ਲਈਏ, ਉਹ ਵੀ, ਉਹ ਗੱਲ ਫਿਰ ਫੁੱਫੜਾ ਦੀ ਆਈ ਨਾ ਪ੍ਰੋਫੈਸਰ ਦਿਲਬਾਗ ਸਿੰਘ ਵਾਲੀ, ਉਹ ਆਖ ਦਿੰਦਾ ਵੀ ਜ਼ਮੀਨ ਦੇ ਨਾਲ ਲੱਗਦਾ ਆਂਦੇ ਜੀ ਸਾਡੇ ਨੇ ਵੱਟ ਨਾਲ ਵੱਟ ਲੱਗਦੀ ਸੀ ਤੇ ਉਹ ਅੱਧਾ ਕਿੱਲਾ ਕਿਸੇ ਦੀ ਵਿਕਦੀ, ਉਹ ਲੱਲੀ ਵੱਟ ਨਾਲ ਵੱਟ, ਉਹ ਜ਼ਮੀਨ ਨਾਲ ਨਾ ਵੱਟ ਨਾਲ ਵੱਟ ਲੱਗਦੀ, ਉਹ ਕਿੱਲਾ ਕੁ ਵੀਹ ਤੀਹ ਲੱਖ ਦਾ ਲੈ ਲਿਆ।
ਹਾਂਜੀ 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 ਹਾਂ ਹਾਂਜੀ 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 ਹਾਂਜੀ
ਉਹ ਤੀਹ ਲੱਖ ਦਾ ਕਿੱਲਾ ਲੈ ਕੇ ਮੁੜ ਕੇ ਇਹੋ ਜਿਹਾ ਕਿੱਲਾ ਇਹਨਾਂ ਨੂੰ ਠੋਕਦਾ, ਕਈ ਸਾਲ ਨਹੀਂ ਉਹ ਕਿੱਲਾ ਨਿਕਲਦਾ ਇਹਨਾਂ ਦਾ, ਉੱਥੇ ਹੀ ਪੈ ਰਹਿੰਦੇ, ਮਰ ਮੁਰ ਜਾਂਦੇ ਆ, ਉੱਠ ਉੱਠਦੇ ਨਹੀਂ ਆ ਵੀ ਨਾਲ ਦਾ ਛੱਡਣਾ ਨਹੀਂ।
ਹਾਂਜੀ ਹਾਂ ਹਾਂ, ਕਈ ਸਾਲ, ਹਾਂਜੀ ਬਿਲਕੁਲ, ਉੱਥੇ ਤਾਂ ਹਾਂਜੀ ਹਾਂਜੀ ਬਿਲਕੁਲ
ਉਹਦਾ ਨਾਲ ਲੱਗਦੀ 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 ਲੱਗਦੀ, ਮਾਮਾ ਪਾਣੀ ਤੇ ਪਾਕਿਸਤਾਨ ਦੀ ਸਰਹੱਦ ਵੀ ਨਾਲ ਲੱਗਦੀ, ਉਹ ਵੀ ਖਰੀਦ ਲਈਏ, ਖਰੀਦ ਲਈਏ ਪਾਕਿਸਤਾਨ ਵੀ ਨਾਲ ਹੀ, ਫਿਰ ਉਹ ਬਾਹਰਲਾ ਅਮਰੀਕਾ ਕੈਨੇਡਾ ਇੱਥੇ ਖਰੀਦ ਲਈਏ, ਨਾਲ ਵੱਟ ਨਾਲ ਵੱਟ ਤੇ ਲੱਗਦਾ ਹੀ ਜਾਣਾ।
ਹਾਂਜੀ ਉਹ ਵੀ ਖਰੀਦ ਲਈ ਹੈ। ਹਾਂਜੀ, ਲੱਗਦਾ ਹੀ ਹੈ।
ਸਾਡੇ ਨਾ ਨਾਲ ਲੱਗਦੀ ਤਾਂ ਲਿਆ, ਨਾਲ ਲੱਗਦੀ ਵੜੀ ਜਾਂਦੇ।
ਹਾਂ, ਪੈਲੀਆਂ ਵੇਚ ਵੇਚ ਭਾਜੀ ਲੋਕ ਬਾਹਰ ਜਾਈ ਜਾਂਦੇ ਆ।
ਮੈਂ ਤੇ ਇੱਕੋ ਗੱਲ ਨਿਚੋੜ ਕੱਢਿਆ ਵੀ ਮੁੰਡਿਆਂ ਨੂੰ ਵੀ ਜਾਂ ਤੇ ਆਪਣੀ ਔਕਾਤ ਵਿਖਾਓ, ਕਰਤੂਤ ਵਿਖਾਓ।
ਹਾਂਜੀ ਹਾਂ, ਜਾਂ ਤੇ
ਆ ਵੀਰ ਅਸੀਂ ਤੂੰ ਸਾਨੂੰ ਦਸਵੀਂ ਤੱਕ ਪੜ੍ਹਾਤਾ ਪੜ੍ਹਾਤਾ, ਹੁਣ ਅਸੀਂ ਆਪਣੇ ਪੈਸੇ ਕਮਾਏ, ਅਸੀਂ ਬਾਹਰ ਜਾਈਏ, ਅਸੀਂ ਗੱਡੀਆਂ ਵੱਡੀਆਂ ਲੈ ਲਈਏ, ਨਿੱਕੀਆਂ ਲੈ ਲਈਏ, ਆਪਣੇ ਪੈਸੇ ਲੈ ਲਈਏ।
ਹੂੰ ਹਾਂ ਹਾਂਜੀ ਹਾਂਜੀ ਹਾਂ
ਹੁਣ ਪਿਓ ਦਵਾਈ ਜਾਂਦੇ ਨਾ, ਜਾਇਦਾਦ ਤੇ ਪਿਓ ਦੀ ਅਸਲ 'ਚ ਯਾਰ।
ਹਾਂਜੀ, ਜ਼ਿਆਦਾ ਤਾਂ ਪਿਓ ਦੀ ਪਿਛਲੀਆਂ ਬੜੀਆਂ ਜ਼ਿਆਦਾ ਤਾਂ ਅਗਲਾ ਕੋਈ ਨਹੀਂ ਜੇ ਇੱਥੇ ਵੀ ਆਪਣੇ ਆਉਂਦੇ, ਪਿਛਲੀਆਂ ਬੜੀਆਂ ਹੈ।
ਨਹੀਂ ਨਹੀਂ ਹੁਣ
ਜਾਂ ਜਿਹੜੇ ਪੁਰਾਣੇ ਗਏ ਉਹਨਾਂ ਬਣਾਈਆਂ ਤੇ ਜਾਂ ਫਿਰ ਬਸ ਹੁਣ ਤੇ ਕੋਈ ਜ਼ਿਆਦਾ ਤਾਂ ਨਹੀਂ ਕੋਈ ਬਣਦੀ।
ਨਹੀਂ ਨਹੀਂ ਹੁਣ ਤੁਹਾਡੇ ਸਾਹਮਣੇ ਆ,
ਹੁਣ ਤੇ ਇਹ ਆ ਵੀ ਬਾਹਰ ਦੇ ਬਾਹਰ ਹੀ ਆ, ਉਹ ਬਾਹਰ ਹੀ ਰਹਿ ਜਾਂਦੇ ਮੁੜ ਕੇ।
ਤੁਸੀਂ ਬੜੇ ਬੜੇ ਬਾਗ ਲਵਾਉਂਦੇ ਹੋ, ਬੜੇ ਬੜੇ ਫਾਰਮ ਕਰਦੇ ਹੋ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਮੈਂ ਤੇ ਇੱਕ ਇੰਟਰਵਿਊ ਵੇਖੀ, ਉਹਨੇ ਕੋਠੀ ਦੇ ਵਿੱਚ ਇੱਕ ਇੰਟਰਵਿਊ ਮੈਂ ਵੇਖ ਕੇ ਮੇਰਾ ਮਨ ਭਰ ਗਿਆ, ਰੋਣ ਆ ਗਿਆ।
ਬੜੀ ਤਰ੍ਹਾਂ ਦੇ ਭਾਜੀ ਲੋਕ ਮਿਲਦੇ ਆ।
ਮੈਂ ਦੁਰ ਫੇਟੇ, ਮੈਂ ਇਹੋ ਜਿਹੇ ਬੱਚੇ ਜੰਮੋ ਹੀ ਨਾ।
ਹਾਂਜੀ ਹਾਂਜੀ ਹਾਂਜੀ
ਮੈਂ ਨਾ ਜੰਮਿਆ ਵੀ ਆ ਤੇ ਉਹਨੂੰ ਮੈਂ ਆਖਿਆ ਪਹਿਲਾਂ ਹੀ ਛਿੱਤਰ ਮਾਰ ਕੇ ਕੱਢ ਦੋ ਘਰੋਂ।
ਹਾਂਜੀ ਹਾਂਜੀ
ਉਹ ਵਿਚਾਰਾ ਬਜ਼ੁਰਗਾਂ ਦਾ ਵੀ ਮੈਂ ਬਾਗ ਫਾਰਮ ਆਪਣਾ ਫਾਰਮ ਹਾਊਸ 'ਚ ਕਰੋੜਾਂ ਦੇ ਬੂਟੇ ਲਾਏ, ਬੜਾ ਕੁਛ ਲਾਇਆ, ਵੀ ਬੇਟਾ ਤੇ ਨੂੰਹ ਆਉਣਗੇ ਤੇ ਆਖਣਗੇ ਵੀ ਹੈਂ ਡੈਡੀ ਜੀ ਅੰਗੂਰ, ਡੈਡੀ ਜੀ ਲੂਚੇ, ਡੈਡੀ ਜੀ ਆਹ ਫਲਾਣਾ ਇਹ ਉਹ, ਫਲਦਾਰ ਬੂਟੇ ਲਾਏ, ਬਾਗ ਲਾਇਆ, ਹਰਿਆਲੀ ਕੀਤੀ, ਮਹਿਲ ਸ਼ੀਸ਼ੇ ਦਾ ਬਣਾਤਾ, ਸ਼ੀਸ਼ੇ ਦਾ ਮਹਿਲ ਬਣਾਤਾ, ਸੁਪਨਿਆਂ ਦਾ ਮਹਿਲ ਬਣਾਤਾ।
ਹਾਂਜੀ ਹਾਂਜੀ ਬਿਲਕੁਲ, ਬੜਾ ਕੁਝ ਲਾਇਆ। ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹੂੰ ਹੂੰ ਹਾਂਜੀ
ਤੇ ਮੁੰਡਾ ਤੇ ਨੂੰਹ ਆਂਦੇ ਉਹ ਜਾ ਭਰਾਵਾ ਇਹਨੂੰ ਵੇਚ ਵੱਟ ਕੇ ਆਉਣਾ ਹੀ ਤੇ ਉੱਥੇ ਆ ਜੀ ਅਮਰੀਕਾ ਕੈਨੇਡਾ, ਤੇ ਨਹੀਂ ਤੇ ਰਹਿਣ ਦੇ।
ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਤੇ ਉਦਣ ਵਿਚਾਰਾ ਮੈਂ ਉਹਨੂੰ ਰੋਂਦਿਆਂ ਵੇਖ ਕੇ ਨਾ ਉਹ ਮੈਂ ਕਿਹਾ ਫਿਰ ਇਹਨੂੰ ਬਾਂਦਰ ਨੂੰ ਕਿੱਥੋਂ ਜੰਮ ਲਿਆ, ਤੇ ਕੀ ਲੈਣਾ ਇਹੋ ਜਿਹੇ ਕੰਮਾਂ ਤੋਂ।
ਹਾਂਜੀ ਹਾਂਜੀ ਹਾਂ
ਤੇ ਹਾੜ ਦੀ ਜਨਤਾ ਨਹੀਂ ਸਾਡੇ ਤੇ ਇਹੋ ਰੇਸ ਲੱਗੀ, ਦੌੜ ਲੱਗੀ
ਹਾਂਜੀ, ਦੌੜ ਲੱਗੀ ਆ।
ਵੀ ਉਹਦਾ ਮੁੰਡਾ ਬਾਹਰ ਤੇ ਮੇਰਾ ਵੀ ਜਾਣਾ ਚਾਹੀਦਾ।
ਸਾਡਾ ਅੱਜ ਮੈਨੂੰ ਐਵੇਂ ਪੁੱਛੀ ਜਾਣਗੇ, ਮੁੰਡਾ ਕਿੱਥੇ ਤੇਰਾ, ਕੁੜੀ ਕਿੱਥੇ ਤੇਰੀ? ਮੈਂ ਜਾ ਜਾ ਭੱਜ ਜਾ ਮੇਰੇ ਲਾਗੋਂ, ਇਹ ਨਾ ਭੱਜ ਕੈਨੇਡਾ ਦੇ ਉਹ ਹੋਰ ਹੀ ਨਾ ਨਾ ਅਮਰੀਕਾ ਲਾ ਲੈਂਦੇ ਅੱਜ ਕੱਲ੍ਹ, ਨਾ ਕੈਨੇਡਾ ਦਾ ਲੈਂਦੇ, ਨਾ ਇੰਗਲੈਂਡ ਦਾ, ਹੋਰ ਹੀ ਲੈਣਗੇ ਲੈਣਗੇ ਸਟੇਟਾਂ ਹੀ ਦੇ ਨਾਲ।
ਹਾਂਜੀ ਹਾਂਜੀ ਹੂੰ ਹਾਂ ਹਾਂਜੀ
ਜਿੱਦਾਂ ਹੁਣ ਮੰਨ ਲਾ ਆਪਣਾ ਪੰਜਾਬ ਆ, ਵੀ ਆਪਾਂ ਕਹਿ ਸਕਦੇ ਹਾਂ ਵੀ ਸਾਡਾ ਲੁਧਿਆਣੇ ਮੁੰਡਾ ਰਹਿੰਦਾ ਵਾ, ਚੰਡੀਗੜ੍ਹ ਰਹਿੰਦਾ।
ਹੂੰ
ਯਾਰ ਮੈਨੂੰ ਬਾਹਰਲੇ ਦੇਸ਼ਾਂ ਦਾ ਕੀ ਪਤਾ ਜੀ, ਸਾਲੇ ਹੋਰ ਹੀ ਨਾ ਫਰਿੰਗਸਟਮ ਖਰੁਮਸਟਨ ਅੰਗਰੇਜ਼ੀ ਦੇ, ਤੁਹਾਡਾ ਬੇਟਾ ਫਰੈਂਕਸਟਨ ਆ।
ਹਾਂਜੀ ਹਾਂਜੀ ਹਾਂ ਹਾਂ ਨਹੀਂ ਇੱਦਾਂ ਹੀ ਹਾਂ
ਉਹ ਮੈਂ ਕਿਹਾ ਮੇਰਾ ਕਿਤੇ ਨਹੀਂ ਹੈ, ਇੱਥੇ ਹੀ ਆ।
ਹਾਂ ਇੱਥੇ ਹੀ ਹੈ।
ਜੇ ਬਾਹਰ ਦਾ ਨਾਂ ਲਊਗਾ ਮੈਂ ਮਾਰੂੰਗਾ ਛੱਤਰ, ਚੱਲ ਸਾਲਾ ਬਾਹਰ ਨਹੀਂ ਤੇ ਬਾਹਰ ਜਾ।
ਹਾਂਜੀ ਹਾਂ ਹਾਂਜੀ ਹਾਂਜੀ ਤੇ ਬਾਹਰ ਜੋਗਾ ਭਾਜੀ ਇੱਧਰ ਹੀ ਜਦੋਂ ਆਪਣੇ ਕਰੀ ਜਾਂਦੇ ਆ, ਸਭ ਕੁਝ ਹੈਗਾ।
ਸਾਡੇ ਤੇ ਸਭ ਕੁਝ ਇੱਥੇ ਹੈਗਾ, ਅਸੀਂ ਕਰੀਏ ਕਿ ਤੂੰ ਬਾਹਰ ਜਾਣਾ, ਕੱਲੇ ਕੱਲੇ ਨਿਆਣੇ ਆ ਢੇ ਤੇਰੇ ਦੀ ਲੈ।
ਬਾਹਰ ਦੇ ਬਿਜ਼ਨਸ ਇੱਧਰ, ਬਾਹਰ ਦੇ ਬਿਜ਼ਨਸ ਇੱਧਰ ਆ ਕੇ ਕਰਨ ਦਾ ਹੈ ਤੇ ਆਪਾਂ ਬਾਹਰ ਜਾਈ ਜਾਂਦੇ ਆ, ਉਹ ਹੁਣ ਆਪਣਾ ਮੱਲੀ ਜਾਂਦੇ ਸਾਰਾ ਕੁਝ।
ਤੇ ਦੂਜੀ ਗੱਲ ਯਾਰ, ਅਸੀਂ ਵੀ ਧੀਆਂ ਭੈਣਾਂ ਵਾਲੇ ਸਾਰੇ ਆ, ਮੁੰਡੇ ਤੇ ਚੱਲ ਗਏ ਇੰਜੋਇਮੈਂਟ ਕਰਕੇ, ਜਿਹੜੀਆਂ ਆਪਾਂ ਧੀਆਂ ਘੱਲੀ ਜਾਂਦੇ ਉਹ ਕੋਈ ਚੰਗੀ ਗੱਲ ਹੈਗੀ ਆ?
ਹਾਂਜੀ ਹਾਂਜੀ ਨਾ ਉਹ ਹਾਂਜੀ ਹਾਂਜੀ ਜਿਹੜੇ ਕੱਲੀਆਂ ਧੀਆਂ ਕਰਦੇ ਆ ਭਾਜੀ, ਉਹ ਵੀ ਆਪਣੇ ਬਹੁਤ ਮੁਸ਼ਕਲ ਨਾਲ।
ਆ ਕੀ ਰੋਜ਼ ਖਬਰਾਂ ਪੜ੍ਹਨਾ, ਕੀ ਸੁਣਨਾ ਆ? ਕੋਈ ਹੈ ਥੋੜੀ ਇਹ ਗੱਲ ਯਾਰ, ਬੰਦਿਆਂ ਵਾਲੀ ਕਰਤੂਤ ਹੀ ਨਹੀਂ ਹੈਗੀ।
ਹਾਂਜੀ ਉਹ ਵੀ ਨਾ ਵਿਚਾਰੀਆਂ ਉਧਰ।
ਚੰਗੇ ਭਲੇ ਅਮੀਰ ਜ਼ਗੀਰਦਾਰ ਬੜੇ ਬੜੇ ਇੱਥੇ ਸਹਿੰਦੇ ਸੌਂਦੇ ਐਵੇਂ ਹੀ।
ਹਾਂਜੀ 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 ਹਾਂਜੀ
ਅੱਜ ਸਹੀ ਕੁੜੀ ਨੂੰ ਵਾਹਿਗੁਰੂ ਦੀ ਸਹੁੰ ਲੱਗੇ, ਮੈਂ ਇੱਕ ਦੋ ਗਿਆ ਏਅਰਪੋਰਟ ਜੇ ਤੇ ਚੜਾਉਣ ਤੇ ਆ ਫੀਲਿੰਗਾਂ ਹੀ ਨਹੀਂ ਲੈਂਦੇ, ਜੱਫੀਆਂ ਹੀ ਪਾਉਂਦੇ ਮਿਲਦੇ ਆ, ਤੁਰਦੇ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਮੈਂ ਜਾਓ ਜਾ ਪਰਾਂ ਮੇਰੇ ਲਾਗੇ ਰੋਏ ਰੋਏ ਨਾ, ਮੈਂ ਮੈਂ ਮਤਲਬ ਹੁਣ ਜਾਣਾ ਹੀ ਛੱਡਤਾ। ਮੈਂ ਲੈਣ ਗਏ ਜਦੋਂ ਉਧਰੋਂ ਆਉਂਦਾ ਉਹਨੂੰ ਸੋ ਲੈਣ ਆ ਜਾਂਦਾ ਵੀ ਆ ਜਾ ਭਰਾਵਾ ਇੱਥੇ ਰਹਿ, ਇੱਥੇ ਬੜਾ ਕੁਛ, ਇੱਥੇ ਰਹੀਏ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਚੜਾਉਣ ਨਹੀਂ ਮੈਂ ਹੁਣ ਤੇ ਮੈਂ ਜਾਣਾ ਹੀ ਨਹੀਂ ਕਿਸੇ ਨੂੰ ਕਦੀ ਜ਼ਿੰਦਗੀ ਚੜਾਉਣ।
ਬਿਲਕੁਲ।
ਜਿਹੜਾ ਆਂਦਾ ਨਾ ਮੈਂ ਬਾਹਰ ਜਾਣਾ, ਉਹਨੂੰ ਮੈਂ ਵੀ ਤੂੰ ਗਿਆ ਵਾ ਸਾਡੇ ਭਾ ਦਾ, ਤੂੰ ਪੱਕਾ ਹੀ ਗਿਆ ਵਾ ਕਿ ਬਾਹਰ ਕਦਾ ਗਿਆ
ਹਾਂਜੀ ਹਾਂਜੀ ਹਾਂ ਨਹੀਂ ਬਾਹਰ ਭਾਜੀ ਇਹ ਆ ਵੀ ਜਾਓ ਘੁੰਮੋ ਫਿਰੋ, ਫੇਰ ਆਪਣੇ ਆਣ ਕੇ ਸਾਂਭੋ ਕੰਮ ਆਪਣਾ।
ਯਾਰ? ਕੋਈ ਤਰੀਕਾ।
ਪੈਲੀਆਂ ਆਪਣੀਆਂ ਵਿਕਣ ਦੀਆਂ, ਸਾਰਾ ਪੰਜਾਬ ਦੇ ਆਪਣੇ ਵੇਚਣਾ ਵੇਚਣਾ ਲਾਤਾ, ਖਾਲੀ ਹੁੰਦਾ ਜਾਂਦਾ।
ਪੰਜਾਬ ਵਿਕਦਾ ਜਾਂਦਾ, ਪੰਜਾਬ ਖਾਲੀ ਹੁੰਦਾ ਜਾਂਦਾ। ਕੰਮ ਇਹ ਆਂਦੇ ਕੰਮ ਕੋਈ
ਭਈਏ ਉੜੀਆ ਹੋਇਆ ਆਪਣੇ ਰੇਹੜੀਆਂ ਲਾਉਂਦੇ, ਭਈਏ ਮਿਸਤਰੀ ਬਣ ਗਏ। ਸਾਰਾ ਰਾਜਗਿਰੀ ਦਾ ਮਿਸਤਰੀ, ਪੱਥਰ ਦੇ ਮਿਸਤਰੀ, ਆਪਣਾ ਲੇਬਰ ਕੰਮ ਹੀ ਨਹੀਂ ਕਰਨ ਦੀ ਕੋਈ ਤੇ।
ਸਾਰਾ ਕੁਛ ਹੀ ਉਹਨਾਂ ਚੁੱਕ ਲਿਆ। ਕੰਮ ਦੀ ਜੇ ਗੱਲ ਕਰੀਏ ਕੰਮ ਲਓ ਯਾਰ, ਮੈਂ ਤਾਂ ਦਾਅਵੇ ਨਾਲ ਨਾ ਵੀ ਇੱਧਰ ਆ ਆ ਬੈਠਾ ਜੀ ਤੁਹਾਡਾ ਬੜਾ ਵੀਰ, ਮੈਨੂੰ ਦੱਸੋ ਕਿਹੜਾ ਕੰਮ ਚਲਾਉਣਾ, ਮੈਂ ਚਲਾ ਕੇ ਦਿੰਦਾ।
ਹਾਂਜੀ ਹਾਂ ਹਾਂਜੀ ਸੰਪਰਕ ਕਰੋ, ਆਓ ਅਸੀਂ ਲਾ ਕੇ ਦਿੰਦੇ ਹਾਂ।
ਮੇਰੇ ਨਾਲ ਦੱਸੋ, ਲਾਓ ਪੈਸੇ ਤੇ ਗਰੰਟੀ।
ਹਾਂਜੀ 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 ਹਾਂਜੀ
ਉਹ ਵੀਰੋ ਗਰੰਟੀ ਦੇਖ ਕੇ ਦਊਂਗਾ। ਹੁਣ ਕੋਈ ਆ ਨਿੱਕੇ ਜਿਹੇ ਦੇਸ਼ਾਂ ਜਾਂਦੇ ਅੱਠ ਦਸ ਲੱਖ ਰੁਪਈਆ ਐਵੇਂ ਲਾ ਕੇ ਨਾ, ਜਿਹੜਾ ਕੋਈ ਜਿੱਥੇ ਮੰਨਦੇ ਸਾਨੂੰ ਪੰਜਾਹ ਹਜ਼ਾਰ ਬਣ ਜਾਂਦਾ ਹੀ, ਦਸ ਲੱਖ ਲਾ ਕੇ ਤੇ ਕਹਿੰਦੇ ਸਾਨੂੰ ਪੰਜਾਹ ਹਜ਼ਾਰ ਬਣ ਜਾਂਦਾ ਹੀ।
ਹਾਂਜੀ ਹਾਂਜੀ ਹਾਂ ਹਾਂਜੀ ਪੰਜਾਹ ਹਜ਼ਾਰ ਬਣਦਾ, ਪੰਜਾਹ ਹਜ਼ਾਰ ਬਣ ਜਾਂਦਾ।
ਆ ਲਾਓ, ਆ ਮੈਂ ਲਾਉਣਾ ਦਸ ਲੱਖ ਰੁਪਈਆ ਕਿਸੇ ਦਾ ਇੱਥੇ ਪੰਜਾਹ ਹਜ਼ਾਰ, ਹੁਣ ਦਸ ਲੱਖ ਤੁਸੀਂ ਲਾ ਲਿਆ, ਵਾਧਾ ਘਾਟਾ ਹੋ ਗਿਆ, ਦਸ ਲੱਖ ਵੀ ਗਿਆ ਤੇ ਮੁੰਡਾ ਵੀ ਤੁਹਾਡਾ ਗਿਆ, ਉੱਥੇ ਵਾਧਾ ਘਾਟਾ ਹੋ ਗਿਆ, ਮੁੰਡਾ ਵੀ ਗਿਆ, ਪੈਸੇ ਵੀ ਗਏ।
ਹਾਂਜੀ ਹਾਂਜੀ ਆ ਮੁੰਡਾ ਵੀ ਗਿਆ, ਮੁੰਡਾ ਵੀ ਉੱਥੋਂ ਗਿਆ ਭਾਜੀ। ਹਾਂ ਆਇਆ ਵੀ ਗਿਆ ਤੇ ਮੁੰਡੇ ਨੇ ਵਿਆਹ ਵੀ ਉਧਰ ਕਰਾਉਣਾ ਮੁੜ ਕੇ।
ਮੈਂ ਗਰੰਟੀ ਦਿੰਦਾ, ਮੈਂ ਨਾ ਵੀ ਮੈਂ ਗਰੰਟੀ ਦੇ ਕਿਹੜਾ ਸਲਾਹ ਤੇ ਚਾਚਾ ਲੈ ਲਓ ਮੇਰੇ ਤੋਂ, ਮੈਂ ਮੈਂ ਜਾਣਦਾ ਨਹੀਂ, ਮੈਨੂੰ ਪਤਾ ਸਾਰਾ ਵੀ ਇੱਥੇ ਆਹ ਕਾਰੋਬਾਰ ਕਰ ਲਓ, ਤੁਹਾਡੇ ਪੈਸੇ ਵੀ ਸੇਫ, ਤੁਹਾਡਾ ਬੱਚਾ ਵੀ ਸੇਫ, ਤੁਸੀਂ ਘਰ 'ਚ ਵੀ ਸੇਫ, ਰੋਟੀ ਪਾਣੀ ਖਾਓ, ਰੱਬ ਰੱਬ ਕਰੋ, ਵਾਹਿਗੁਰੂ ਕਰੋ, ਸੌ ਨਜ਼ਾਰੇ ਲਓ।
ਉਹ ਇਹ ਵੀ ਨੂੰਹ ਵੀ ਗਈ ਮੁੜ ਕੇ। ਹਾਂਜੀ ਹਾਂ ਬੱਚਾ ਵੀ ਸੀ। ਹਾਂਜੀ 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 ਹਾਂਜੀ
ਗੁਰੂ ਭੱਜੇ ਹੀ ਫਿਰਦੇ ਲੋਕ, ਮੈਨੂੰ ਭੱਜੇ ਹੀ। ਗੁਰਪ੍ਰੀਤ ਸਿੰਘ ਜੀ, ਇਹ ਕਿੱਦਾਂ ਕਹਾਣੀ ਵਿਗੜ ਗਈ ਹੈ,
ਆਹ ਨਹੀਂ, ਇਹ ਬਹੁਤ ਵਿਗੜ ਗਈ ਜੀ।
ਕਿੱਦਾਂ ਸੁਧਰ ਸੁਧਾਰ ਕਿਵੇਂ ਆ ਸਕਦਾ?
ਤੇ ਕੁਝ ਆਪਣੀਆਂ ਸਰਕਾਰਾਂ ਗਲਤ ਹੋ ਗਈਆਂ।
ਦੱਸੋ ਸਰ, ਤੁਸੀਂ ਦੱਸੋ, ਮੈਂ ਤੇ ਬੜਾ ਲੋਕਾਂ ਨੂੰ ਰੌਲਾ ਪਾਉਂਦਾ।
ਨਹੀਂ, ਕੁਝ ਤੇ ਸਰਕਾਰਾਂ ਗਲਤ ਹੋ ਗਈਆਂ ਜੇ, ਤੇ ਕੁਝ ਬਸ ਕੋਈ ਸੈਂਟਰ ਆਈਲੈਟ ਖੋਲ ਲਏ, ਕੋਈ ਵੇਖੋ ਵੇਖੀ ਜਾਈ ਜਾਂਦੇ ਆ।
ਅੱਛਾ ਜੀ। ਹੂੰ
ਤੇ ਉਧਰ ਜਾ ਕੇ ਭਾਜੀ ਭੁੱਖੇ ਮਰਨ ਦੇ। ਕੈਨੇਡਾ 'ਚ ਵੀ ਨਾ ਕੁੜੀਆਂ ਲੂਣ ਨਾਲ ਰੋਟੀ ਖਾਂਦਾ ਆ ਮੁੰਡੇ, ਕਈ ਵਾਰ ਰੋਟੀ ਵੀ ਨਹੀਂ ਮਿਲਦੀ। ਜਦੋਂ ਫੋਨ ਕਰਦਾ ਨਾ ਮੈਂ ਕਈ ਵਾਰ, ਮੇਰੇ ਯਾਰ ਦੋਸਤ ਬੜੇ ਗਏ ਆ, ਉਹ ਤੇ ਚਲੋ ਪਹਿਲਾਂ ਦੇ ਗਏ ਬੜੇ ਚਿਰ ਦੇ, ਮੇਰਾ ਖਿਆਲ ਉਦੋਂ ਅਸੀਂ ਨਾ ਦੋ ਹਜ਼ਾਰ ਸੰਨ ਦੇ ਗਏ ਆ।
ਅੱਛਾ ਅੱਛਾ ਜੀ।
ਚਲੋ ਉਹ ਆਪਣੇ ਪੜ੍ਹੇ ਲਿਖੇ ਸੈੱਟ ਹੋ ਗਏ ਆ।
ਆਹ ਪੰਜੀ ਸਾਲ ਪਹਿਲਾਂ।
ਉਹ ਹੁਣ ਉਹਨਾਂ ਨੇ ਕੀ ਕੀਤਾ, ਬਿਜ਼ਨਸ ਖੋਲੇ ਆ।
ਅੱਛਾ ਜੀ।
ਬਿਜ਼ਨਸ ਖੋਲ ਕੇ ਤੇ ਹੁਣ ਉਹ ਵੀ ਬੰਦੇ ਆਪਣੇ ਰੱਖਣ ਦਾ ਆ, ਉਹ ਵੀ ਜਿੱਦਾਂ ਆਪਣੇ ਜਾਂਦੇ ਮੁੰਡੇ ਨਵੇਂ,
ਅੱਛਾ ਜੀ।
ਤੇ ਉਹ ਆਂਦੇ ਵੀ ਇਹਨਾਂ ਨੂੰ ਜਿਹੜੇ ਆ ਉਹ ਅੰਗਰੇਜ਼ ਕਰਦੇ ਨਾ ਲੇਬਰ ਉਥੋਂ, ਉਹ ਇਹਨਾਂ ਨੂੰ ਅੱਧੇ ਪੈਸੇ ਦਿੰਦੇ ਆ ਵੀ ਅੱਧੀ ਅੱਧੀ ਦੇ, ਅਹ, ਸਮਝ ਲਓ ਵੀ ਉਹ ਦਿਹਾੜੀ ਜਿਹੜੀ ਵੀ ਉਹ ਦਿੰਦੇ ਆ ਵੀ ਆਪਣੇ ਸਮਝ ਲਓ ਵੀ ਆਪਣੇ ਹਾਫ,
ਹਾਂ। ਅੱਛਾ। ਅੱਛਾ।
ਵੀ ਜਿੱਦਾਂ ਵੀਹ ਡਾਲਰ ਹੋ ਗਈ ਦਿਹਾੜੀ, ਤੇ ਉਹਨਾਂ ਨੂੰ ਦਸ ਡਾਲਰ ਹੀ ਮਿਲਣੇ ਆ ਵੀ ਤੈਨੂੰ ਕੰਮ ਮਿਲ ਗਿਆ ਜਵਾਨਾ ਵੀ ਤੂੰ ਕਰ ਲਾ।
ਹੂੰ ਹੂੰ ਅੱਛਾ।
ਤੇ ਜੇ ਕੋਈ ਆਪਣੇ ਉੱਥੋਂ ਥੋੜਾ ਉਹਨਾਂ ਨਾਲ ਆਪਣੇ ਮੰਗਦਾ ਵਾ ਵੀ ਮੈਨੂੰ ਇੰਨੇ ਚਾਹੀਦੇ ਤੇ ਵੀ ਦਿਹਾੜੀ ਇੰਨੀ ਹੈ, ਤੇ ਉਹ ਫਿਰ ਪੁਲਿਸ ਨੂੰ ਫੋਨ ਕਰ ਦਿੰਦੇ ਇਹ ਨਜਾਇਜ਼ ਰਹਿਣ ਦਿਆ ਜਾਂ ਕਿੱਦਾਂ ਹੈ। ਉਹ ਫਿਰ ਫੜਾ ਦਿੰਦੇ ਪੁਲਿਸ ਨੂੰ, ਤੇ ਉਹ ਚੱਕ ਕੇ ਮੁੜ ਕੇ ਫਿਰ ਇੱਧਰ ਮਾਰਦੇ ਆ।
ਆਹੋ ਵੀ ਜੇ ਆਪ ਫਿਲਮਾਂ ਵੇਨੇ, ਹਾਂ, ਉੱਥੇ ਇਹ ਆ ਵੀ ਇੱਕ ਤੇ ਪਹਿਲਾਂ ਪਹਿਲਾਂ ਲੋਕਾਂ ਦਾ ਕਰਦੇ ਕੰਮ, ਜਦੋਂ ਮਾਲਕ ਨੂੰ ਪਤਾ ਲੱਗਦਾ ਵੀ ਇਹ ਹੈਗਾ ਬੰਦਾ ਕੱਚਾ ਤੇ ਝੂਠਾ, ਨਾਲੇ ਆਕੜ ਦਾ, ਅੱਖਾਂ ਵਿਖਾਉਂਦਾ, ਪਹਿਲਾਂ ਨੂੰ ਫਿਰ ਉਹ ਛੱਤਰ, ਇਹਨੂੰ ਆਖੋ ਵੀ ਤੈਨੂੰ ਨੀ ਦੇਣੀ ਕੋਈ ਦਿਹਾੜੀ ਦੂੜੀ ਲਵਾ ਕੇ ਦੋ ਮਹੀਨੇ ਕੰਮ ਤੇ ਕੰਮ ਕਰਾਓ, ਮਾਰ ਮਾਰੋ ਦੋ ਹਜ਼ਾਰ ਚਪੇੜਾਂ ਤੇ ਫੜਾਓ ਪੁਲਿਸ ਨੂੰ ਵੀ ਇਹ ਤੇ ਅਵਾਰਾ ਵਾ, ਇਹ ਕਿੱਥੋਂ ਆ ਗਿਆ।
ਹਾਂਜੀ ਬਿਲਕੁਲ। ਹਾਂ ਹਾਂ, ਬੰਦਾ ਮੇਰੇ ਨਾਲ ਵੀ ਨਾਲੇ ਆਕੜਦਾ ਨਾਲੇ ਝੂਠਾ ਵਾ। ਹਾਂ ਹਾਂਜੀ, ਹਾਂ ਕੰਮ ਕਰਾਓ। ਹਾਂਜੀ ਹਾਂਜੀ, ਅਵਾਰਾ ਵਾ। ਤੇ ਉਹ ਮੁੜ ਕੇ ਕਈ ਵਾਰ ਕਈਆਂ ਨੂੰ ਉਹ ਵੀ ਨਹੀਂ ਮਿਲਦੀ।
ਤੇ ਉਹ ਕਿਹੜੇ ਮੁੰਡੇ ਭਲਾ ਅਵਾਰਾ ਜਿਨ੍ਹਾਂ ਨੂੰ ਸ਼ੋਅ ਕਰਕੇ ਤੇ ਛੱਤਰ ਵਰਦਾ ਤੇ ਐਂ ਕਰਦਾ।
ਹਾਂਜੀ
ਇੱਥੋਂ ਖਾਨਦਾਨੀ ਘਰਾਂ ਦੇ ਪਰਿਵਾਰਾਂ ਦੇ
ਹਾਂਜੀ
ਆਉਂਦੀਆਂ ਨਹੀਂ ਵੀਡੀਓ, ਸਾਨੂੰ ਵਰਨ ਦਈਆਂ ਜੇ, ਸਾਨੂੰ ਬਚਾ ਲਓ, ਸਾਨੂੰ ਛੁਡਾ ਲਓ, ਸਾਨੂੰ ਐ ਹੋ ਗਏ, ਅਸੀਂ ਉੱਤੇ ਬਾਰਡਰ ਚੜ ਗਏ।
ਹੂੰ ਹਾਂਜੀ ਆਹ ਸਾਨੂੰ ਸੱਚ ਸਾਨੂੰ ਪੰਜਾਬ ਮੰਗਾ ਲਓ, ਸਾਨੂੰ ਇੱਧਰ ਮੰਗਾ ਲਓ, ਮੁੜ ਕੇ ਵੀਡੀਓ ਆਉਂਦੀ।
ਪਤਾ ਨਹੀਂ ਕੀ ਲੋਕਾਂ ਨੂੰ, ਮੈਨੂੰ ਸਮਝ ਨਹੀਂ ਆਉਣ ਡਈ ਯਾਰ। ਮੈਂ ਗੁਰਪ੍ਰੀਤ ਸਿੰਘ ਜੀ, ਮੈਂ ਆਪਣੇ ਪਿੰਡ ਦੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ, ਪੰਜਵੀਂ ਤੋਂ ਲੈ ਕੇ ਦਸਵੀਂ ਤੱਕ, ਦਸਵੀਂ ਤੋਂ ਲੈ ਕੇ ਪਲੱਸ ਟੂ ਤੱਕ ਪੰਜਾਹ ਮੁੰਡਿਆਂ ਨਾਲ ਵਿਆਹ ਰਿਹਾ ਨਾ।
ਹਾਂਜੀ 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 ਹਾਂਜੀ
ਮੈਂ ਫੌਜ ਨਹੀਂ ਸਰ ਭਰਤੀ ਹੋਇਆ। ਮੈਂ ਕਿਹਾ ਯਾਰ ਮੈਂ ਪਿੰਡ ਛੱਡ ਦੂੰਗਾ।
ਆਹੋ, ਨਹੀਂ ਇਹ ਗੱਲ ਤੇ ਹੈਗੀ ਆ।
ਉਦੋਂ ਉਹਨਾਂ ਸਮਿਆਂ ਦੇ ਵਿੱਚ ਹੁੰਦਾ ਸੀ, ਜੇ ਕੋਈ ਫੌਜ 'ਚ ਭਰਤੀ ਹੁੰਦਾ ਸੀ ਨਾ ਤੇ ਉਹਨੂੰ ਚੜਾਉਣ ਜਾਣਾ ਟਾਂਗੇ ਟੁੰਗੇ ਤੇ, ਉਹਨੇ ਰੋਂਦੇ ਜਾਣਾ, ਕਦੀ ਪਿਓ ਨੇ ਫੇਰ ਲਾਉਣਾ।
ਹਾਂਜੀ ਹੂੰ ਹਾਂਜੀ ਹਾਂਜੀ
ਸਾਡਾ ਯਾਰ ਦੂਰ ਦੀ ਗੱਲ ਹੈ, ਸੱਚੀ ਆਪਾਂ ਉਦਾਹਰਨ ਦੇਵਾਂਗੇ।
ਹਾਂਜੀ ਬਿਲਕੁਲ।
ਸਾਡੇ ਸਰਦਾਰ ਜਗਤਾਰ ਸਿੰਘ ਫੌਜੀ ਦਾ ਬੇਟਾ ਪ੍ਰਗਟ ਸਿੰਘ ਅੱਜ ਅਫਸਰ ਸਮਾਨ ਬਣ ਕੇ ਰਿਟਾਇਰਡ ਹੋਇਆ ਗਿਆ, ਭਾਵੇਂ ਅੱਜ ਹਸਪੀਟਲ ਦੇ ਵਿੱਚ ਹੀ ਸਾਹ ਹੀ ਗਿਣ ਡਿਆ ਆਪਣੀ ਸਾਰੀ ਜ਼ਿੰਦਗੀ ਦੀ ਜੇ ਉਹ।
ਹਾਂਜੀ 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 ਹਾਂਜੀ। ਨਹੀਂ ਇਹ ਵੀ ਰਿਹਾ ਰਿਹਾ ਤੇ ਉਹ ਇੱਧਰ ਹੀ ਆ ਸਾਰਾ ਕੁਝ ਉਹਨਾਂ ਵਿਚਾਰਿਆਂ ਨੇ ਇੱਧਰ ਕੀਤਾ।
ਮਤਲਬ ਇਹ ਆ ਵੀ ਰਿਹਾ ਇੱਧਰ ਹੀ ਆ, ਪਰ ਵਿਚਾਰੇ ਨੇ ਕੰਮ ਵੀ ਕੀਤਾ, ਮਿਹਨਤ ਕੀਤੀ, ਬੜਾ ਕੁਝ।
ਹਾਂਜੀ, ਕੰਮ ਕੀ ਮਿਹਨਤ ਕੀਤੀ।
ਤਾਂ ਮੈਂ ਕਹਿੰਦਾ ਵਾ ਵੀ ਪੈਸਾ ਵੀ ਬਹੁਤ ਕਮਾ ਲਿਆ, ਪਰ ਅੱਜ ਉਹਦਾ ਚਲੋ ਉਹ ਤੇ ਕੁਦਰਤੀ ਰੋਗ ਆ ਗਿਆ।
ਹਾਂ ਹਾਂਜੀ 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 ਬਿਲਕੁਲ। ਉਹਦੇ ਭਾਜੀ ਆਪਣੇ ਜਿਹੜਾ ਰੋਗ ਆ ਗਿਆ ਉਹ ਇਹ ਹਾਂਜੀ ਉਹ ਹਾਂ ਹਾਂ ਨਹੀਂ ਇਹ ਗੱਲ ਤੇ ਹੈਗੀ।
ਮਤਲਬ ਇਹ ਆ ਉਹ ਕਿਸੇ ਨੂੰ ਵੀ ਆ ਸਕਦਾ, ਸਾਨੂੰ ਵੀ ਆ ਸਕਦਾ ਜੀ। ਅਸੀਂ ਸਵੇਰੇ ਹੁਣ ਗੱਲਾਂ ਕਰਨੇ, ਸਵੇਰੇ ਪਤਾ ਨਹੀਂ ਕਿੱਥੇ ਪਈ ਹੋਈਏ ਹੋਈਏ ਕਿ ਨਾ ਹੋਈਏ, ਗੱਲ ਉਹ ਵੱਖਰੀ ਆ।
ਹਾਂਜੀ ਹਾਂਜੀ, ਇਹ ਕੋਈ ਪਤਾ ਨਹੀਂ ਰੱਬ ਨੇ ਕਿੱਥੇ ਲਿਖੀ ਹੈ।
ਮਤਲਬ ਵੀ ਮੈਂ ਸਹੀ ਪੁੱਛਦੇ ਨਾ,
ਹਾਂਜੀ
ਸ਼ੁਰੂ ਤੋਂ ਲੈ ਕੇ, ਪਹਿਲੀ ਤੋਂ ਲੈ ਕੇ ਵੀਰ ਜੀ ਪਲੱਸ ਟੂ ਤੱਕ ਸਾਰੀ ਕਲਾਸ 'ਚ ਤਗੜਾ, ਹਰ ਕੰਮ 'ਚ ਤਗੜਾ, ਹਰ ਕੰਮ 'ਚ ਹੀ ਅੱਗੇ, ਸਾਰੇ ਕੰਮਾਂ 'ਚ ਹੀ ਅੱਗੇ ਰਿਹਾ ਵਾਂ।
ਹਾਂਜੀ ਹਾਂ। ਹਾਂਜੀ। ਹਾਂਜੀ ਹਾਂ। ਹਾਂਜੀ ਬਿਲਕੁਲ।
ਪਲੱਸ ਟੂ ਤੱਕ ਇਹ ਨਹੀਂ ਕੋਈ ਕਲਾਸ ਦੇ ਵਿੱਚ ਕਹਿ ਸਕਦਾ ਵੀ ਯਾਰ ਅਸੀਂ ਤੇਰੇ ਨਾਲੋਂ ਇਹ ਕੰਮ 'ਚ ਅੱਗੇ ਹਾਂ ਨਾ, ਪੜ੍ਹਾਈ ਲਿਖਾਈ ਘੋਲਣ 'ਚ, ਦੂਜੇ ਕੰਮ, ਹਰ ਕੰਮ 'ਚ ਮੈਂ ਬਾਰ੍ਹਵੀਂ ਤੱਕ ਸਭ ਤੋਂ ਅੱਗੇ ਰਿਹਾ।
ਹਾਂਜੀ। ਹਾਂ। ਹਾਂਜੀ।
ਪਰ ਮੈਂ ਪਤਾ ਕਿਉਂ ਨਹੀਂ ਭਰਤੀ ਹੁੰਦਾ?
ਹੂੰ।
ਮੈਂ ਯਾਰ ਮੈਂ ਪਿੰਡ ਛੱਡ ਦੂੰਗਾ, ਛੇ ਮਹੀਨੇ ਬਾਅਦ ਆਊਂਗਾ ਪਿੰਡ, ਸਾਲ ਬਾਅਦ ਆਊਂਗਾ।
ਹਾਂਜੀ, ਛੇ ਛੇ ਮਹੀਨੇ ਬਾਅਦ ਅਸੀਂ ਨਹੀਂ ਛੁੱਟੀ ਮਿਲਦੀ ਆ।
ਉਦੋਂ ਸਾਲ ਬਾਅਦ ਛੁੱਟੀ ਹੁੰਦੀ, ਸਾਲ ਬਾਅਦ ਹੀ ਛੱਡੋ।
ਆ ਸਾਲ ਬਾਅਦ ਹੁੰਦੀ ਹੈ।
ਅਸੀਂ ਇੱਥੇ ਐਨਸੀਸੀ ਕੈਂਪ ਲਾ ਲਿਆ ਸੀ ਖਾਸੇ, ਦਸ ਦਿਨ ਦਾ ਸਾਰਾ ਕੈਂਪ, ਤੇ ਪੰਜਵੇਂ ਦਿਨ ਅਸੀਂ ਰੋਣ ਲੱਗੇ ਹੋਏ ਫਿਰੀਏ।
ਅੱਛਾ ਅੱਛਾ ਅੱਛਾ। ਅੱਛਾ। ਅੱਛਾ।
ਤੋ ਮੇਰੇ ਪਿੰਡ ਦੇ ਸੱਤੂ ਨਫੇ ਹੋਣੀ, ਮੇਰੇ ਸਤਨਾਮ ਸਿੰਘ, ਮੇਰੇ ਸਤਿਕਾਰਯੋਗ ਸਾਰੇ ਵੀਰ, ਹੁਣ ਅੱਜ ਕੱਲ੍ਹ ਤੇ ਅਫਸਰ ਕੈਪਟਨ ਬਣਿਆ ਫਿਰਦੇ ਕੋਈ ਕੁਛ, ਅਸੀਂ ਐਨਸੀਸੀ ਕੱਟਿਆ ਕੱਢੀ ਹੈ।
ਹਾਂਜੀ।
ਉਹਨੇ ਕਹਿੰਦਾ ਉਹ ਬੰਦਾ ਸਾਡੇ ਚ ਬਲਾਵਾਂ ਬੜੀਆਂ ਵੱਖਰੀਆਂ ਹੁੰਦੀਆਂ, ਉਹ ਸਤਨਾਮ ਸਿੰਘ ਜਿਹੜਾ ਫੌਜੀ ਮੁੰਡਾ ਹੁਣ ਅੱਜ ਕੱਲ੍ਹ ਕੈਪਟਨ ਕੇ ਸੂਬੇਦਾਰ ਆ, ਉਹਨੂੰ ਖਾਸੇ ਹੀ ਭਾਜੀ ਲੈ ਗਿਆ, ਆਂਦਾ ਵੀ ਆਜੋ ਆਪਾਂ ਚਾਰ ਪੰਜ ਜਿਹੜੇ ਸ਼ੈਤਾਨ ਆ ਜਿਹੜੇ ਟਿਕ ਨਹੀਂ ਸਕਦੇ ਇੱਕ ਥਾਂ।
ਹੂੰ। ਅੱਛਾ। ਅੱਛਾ ਅੱਛਾ।
ਉਹ ਖਾਸੇ ਉਰਲੇ ਬੰਨੇ ਬਾਜ਼ਾਰ ਵੀ ਚ ਕਿਸੇ ਪਤਾ ਨਹੀਂ ਕਿਹਦੀ ਕੱਢ ਕੁੱਢ ਕੇ ਲੈ ਆਂਦਾ ਵੀ ਇੱਥੋਂ ਖਾ ਪੀ ਕੇ ਜਾਈਏ।
ਅੱਛਾ।
ਅਸੀਂ ਟਿੱਕੀ ਟੁੱਕੇ ਖਾ ਕੇ ਬੜੇ ਖੁਸ਼ ਵੀ ਅਸੀਂ ਅੱਜ ਖਾਸੇ ਦੀ ਫੌਜ ਦਾ ਕਿਲ੍ਹਾ ਟੱਪ ਕੇ ਟਿੱਕੇ ਟੁੱਕੇ ਖਾ ਕੇ ਆ ਗਏ ਆ।
ਹਾਂਜੀ। ਹਾਂਜੀ।
ਤੇ ਜਿਹੜਾ ਆਉਣਾ ਸੀ ਉਹ ਐਨਸੀਸੀ ਦਾ ਕੈਂਪ, ਤੇ ਅਸੀਂ ਦੋਵੇਂ ਹੀ ਗੁੱਡੇ ਡੋਰ ਲੈਣੀ ਆ।
ਅੱਛਾ।
ਅਸੀਂ ਦੋ ਤਰ੍ਹਾਂ ਦੇ ਮਾਸਟਰਾਂ ਦੀ ਸਕੂਲਾਂ ਦੀ ਡਿਊਟੀ ਹੈ ਨਾ ਵੀ ਜਿਹੜੀ ਗੱਡੀ 'ਚ ਜਾਣਾ ਉਸੇ ਗੱਡੀ 'ਚ ਆਉਣਾ ਸਕੂਲਾਂ ਤੇ ਵਾਰੀ।
ਹਾਂਜੀ।
ਅਸੀਂ ਦੋਵੇਂ ਲਾਪਤਾ।
ਹਾਂਜੀ। ਹਾਂਜੀ।
ਅਸੀਂ ਉੱਥੋਂ ਆਖਿਆ ਵੀ ਤੁਸੀਂ ਜਾਓ, ਉਹ ਆਂਦੇ ਰਹਿੰਦੇ ਆ ਰਹੇ ਆ ਮਾਸਟਰ ਮੂਟਰ ਹੋਰ ਵੀ ਬੰਦੇ, ਸਾਰਜੈਂਟ ਵੀ ਸਾਡਾ, ਵੀ ਉਹ ਕਿੱਧਰ ਗਏ ਦੋ ਜਣੇ।
ਹਾਂਜੀ।
ਅਸੀਂ ਲੱਭੇ, ਅਸੀਂ ਗਏ ਅੰਮ੍ਰਿਤਸਰ ਹਾਲ ਗੇਟ, ਉਦੋਂ ਡੋਰ ਬਣਦੀ ਹੁੰਦੀ ਆ, ਡੋਰ ਨਹੀਂ ਗੁੱਡਿਆਂ ਦੀ ਐ ਬਣਦੀ ਹੁੰਦੀ ਡੋਰ।
ਹਾਂਜੀ ਆਹੋ ਆ। ਆਹੋ, ਉਹ ਆਪਣੇ ਹਾਂਜੀ, ਉਹ ਆ- ਆਪਣੇ ਅੱਜ ਵੀ ਬਣਦੀ ਹੈ ਉੱਥੇ।
ਅਸੀਂ ਡੋਰ ਲੈ ਕੇ ਉਹ ਪਿੰਨੇ ਪਿੰਨੇ ਡੋਰ ਦੇ ਅਸੀਂ ਪਿੰਨੇ ਲੈ ਕੇ ਪਿੰਡ ਪਹੁੰਚੇ ਹਾਂ।
ਹਾਂਜੀ। ਹਾਂਜੀ।
ਅਸੀਂ ਨਹੀਂ ਆਏ ਨਾਲ ਨੂਲ, ਮਤਲਬ ਅਸੀਂ ਛੋਟੀ ਉਮਰ 'ਚ ਵੀ ਤੇ ਕਹਿੰਦਾ ਬਾਬਾ ਸਾਡਾ ਜੀ ਨਹੀਂ ਲੱਗਦਾ ਕੁੱਲ ਮਿਲਾ ਕੇ ਪਾਸੇ ਵੀ ਅਸੀਂ ਪਿੰਡ ਤੋਂ ਪਾਸੇ ਹੋ ਜਾਈਏ।
ਠੀਕ। ਹਾਂਜੀ। ਹਾਂਜੀ।
ਅਸੀਂ ਉਹਨਾਂ ਗਲੀ ਦੇ ਨਿਆਣਾ ਜਿਹੜੇ ਸਾਡੇ ਸੱਜਣ ਮਿੱਤਰ ਉਹਨਾਂ ਤੋਂ ਦੂਰ ਹੋ ਜਾਈਏ, ਚਾਚੇ ਤਾਏ ਮਾਸੀਆਂ ਭੂਆ ਭੈਣ ਭਰਾਵਾਂ ਤੋਂ, ਪਿੰਡ ਦੇ ਹਰ ਇੱਕ ਵਸਨੀਕ ਤੋਂ ਦੂਰ ਹੋ ਜਾਈਏ।
ਹੂੰ। ਹਾਂਜੀ। ਹਾਂਜੀ।
ਫਿਰ ਅਸੀਂ ਨਹੀਂ ਰਹਿ ਸਕਦੇ ਪਾਸੇ, ਸਾਡੇ ਤੋਂ ਰਿਹਾ ਨਹੀਂ ਜਾ ਸਕਦਾ।
ਹਾਂਜੀ।
ਪਰ ਅੱਜ ਉਹ
ਮਹੀਨਾ ਮਹੀਨਾ ਭਾਜੀ ਨੇ ਨਾਨਕੇ ਲਾ ਜਾਣਾ, ਭੂਆ ਤੋਂ ਆਪਣੇ ਚਲੇ ਗਏ, ਮਹੀਨਾ ਉੱਥੇ ਲੱਗ ਜਾਣਾ, ਇਦਾਂ ਹੁੰਦਾ ਸੀ। ਹੁਣ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਕਿਸੇ ਤੋਂ ਟਾਈਮ ਹੀ ਨਹੀਂ ਹੈ।
ਕੁੱਲ ਮਿਲਾ ਕੇ
ਇਹ ਆ ਵੀ ਆਪਣੇ ਸਾਰਾ ਹੀ ਜਿਹੜਾ ਵਾ ਉਹ ਐਡਵਾ ਆਂਦੇ ਐਡਵਾਂਸ ਹੋ ਗਿਆ ਪੰਜਾਬ, ਪਰ ਐਡਵਾਂਸ ਨਹੀਂ ਹੋਇਆ ਇਹ।
ਦੁਨੀਆ ਬੇੜਾ ਗਰਕ ਹੋਇਆ ਪਿਆ ਕਿ ਮੋਬਾਈਲ ਚੋਂ ਨਿਕਲੇ, ਮੋਬਾਈਲ 'ਚ ਅਸਲ 'ਚ ਨਾ ਇੰਨੀ ਕੁ ਜਗ੍ਹਾ ਮੋਬਾਈਲ 'ਚ ਹੀ ਵੜ ਗਏ ਆ ਕਿ ਕੁੱਲ ਮਿਲਾ ਕੇ ਹੁਣ ਕੀ ਕਹੀਏ, ਕਿੱਥੇ ਵੜ ਗਏ ਆ, ਇੰਨੇ ਕੁ ਮੋਬਾਈਲ 'ਚ ਹੀ ਵੜ ਗਏ ਆ ਤੁਹਾਡੇ ਹਿਸਾਬ ਨਾਲ ਹੀ ਆ।
ਹਾਂਜੀ ਮੈਂ- ਹਾਂਜੀ ਬਿਲਕੁਲ। ਇਹ ਹਾਂਜੀ। ਮੋਬਾਈਲ 'ਚ ਹੀ ਵੜ ਗਏ ਸਾਰੀ ਜਨਤਾ। ਬੱਚੇ ਆ ਤੇ ਉਹ ਅੱਜ ਗੇਮਾਂ ਨਹੀਂ ਹੈਗੀਆਂ, ਪਿੱਠੂ ਗਰਮ ਨਹੀਂ ਆ, ਪਿੱਠੂ ਗਰਮ ਆਈ ਖੇਡਣਾ, ਉਹ ਕੀ ਉਹ ਹੋਰ ਭਾਜੀ ਗੇਮਾਂ ਜਿਹੜੀਆਂ।
ਆਪਾਂ ਸਾਰੇ ਮਤਲਬ ਕੁੱਲ ਮਿਲਾ ਕੇ ਵੀ ਰਲ ਮਿਲ ਕੇ ਵੜ ਗਏ ਆਂਗੇ, ਜਿੱਧਰੋਂ ਆਏ ਆ ਵੜ ਗਏ ਆ, ਚਲ ਗਏ ਆ ਉੱਥੇ।
ਹਾਂ, ਉਹ ਵੜ ਗਏ। ਗੇਮਾਂ ਹੋਰ ਹੀ ਹੁੰਦੀਆਂ ਕੁੜੀਆਂ।
ਚਲੋ ਜੀ, ਸਾਡੀ ਇੰਟਰਵਿਊ ਇਸ ਤਰ੍ਹਾਂ ਦੀ ਹੋਣੀ ਜੇ, ਜਿਹਨੇ ਸੁਣਨੀ ਸੁਣ ਲਿਓ, ਜਿਹਨੇ ਨਹੀਂ ਸੁਣਨੀ ਨਾ ਸੁਣਿਓ।
ਬਰਾਂਟੇ ਬਰਾਂਟੇ ਖੇਡਣੇ ਨਾਲੇ।
ਸਾਨੂੰ ਅਸੀਂ ਤੇ ਇੰਨਾ ਕਹਿ ਸਕਦੇ ਜੇ ਵੀ ਆਉਣ ਵਾਲੇ ਸਮੇਂ 'ਚ ਆਪਾਂ ਨਾ ਜਾਂ ਤੇ ਬਾਹਰ ਨਿਕਲੀਏ ਤੇ ਬਾਹਰ ਰਹੀਏ, ਨਹੀਂ ਤੇ ਸਾਡੇ ਨਾਲ ਬੁਰੀ ਹੋਣ ਡਈ ਏ, ਸਾਡੇ ਬੁਰੇ ਹਾਲਾਤ ਜੇ, ਮਾੜੇ ਹਾਲਾਤ।
ਹਾਂ। ਹਾਂ। ਹਾਂਜੀ ਹਾਂ। ਹਾਂਜੀ। ਆਣ ਕੇ ਸਾਂਭੋ ਵੀ ਆਪਣੇ ਕੰਮ ਜਿਹੜੇ।
ਬੱਚਿਆਂ ਨੂੰ ਸਾਂਭ ਲਓ,
ਹਾਂ। ਹਾਂਜੀ, ਬੱਚਿਆਂ ਨੂੰ ਸਾਂਭ ਲਓ, ਇੰਨਾ ਬੜਾ ਜੀ।
ਬੱਚਿਆਂ ਨੂੰ ਨਹੀਂ, ਬੱਚੇ ਨੂੰ ਸਾਂਭ ਲਓ। ਬੱਚੇ ਕਿੱਥੇ ਰਹਿ ਗਏ? ਅੱਗੇ ਤੇ ਹੁੰਦੇ ਪੰਜ ਸੱਤ ਕੁੜੀ ਆ, ਓ ਨਾਮਿਆ ਸ਼ਾਮਿਆ ਦੂਜਾ ਤੀਜਾ, ਓਏ ਘੁੱਕਰਾ ਬੁੱਕਾ ਦੂਜਾ ਤੀਜਾ, ਓਏ ਕਈ ਪੰਜ ਸੱਤ ਦਸ ਨਿਆਣੇ ਹੁੰਦੇ ਸੀ।
ਹਾਂ। ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਹੁਣ ਤੇ ਨਿਆਣਾ ਸਾਂਭ ਲਓ, ਇੱਕ ਅੱਧਾ ਹੀ ਏ, ਇੱਕ ਉਹਨੂੰ ਸਾਂਭ ਲਓ, ਉਹ ਵੀ ਕਿੱਥੇ ਸਾਂਭਿਆ ਰਹਿੰਦਾ ਸੀ।
ਹੁਣ ਇੱਕ ਹੀ ਇੱਕ ਹੀ ਇੱਕ ਹੀ ਹੈ। ਹਾਂਜੀ।
ਕਹਿੰਦਾ ਨਾ ਮੋਬਾਈਲ ਤੇ ਬੜੀ ਆਈ ਗੇਮ ਆ, ਦੂਜੀ ਬੜੀ ਗਈ ਗੇਮ, ਘਰ ਦੇ ਬੜੇ ਖੁਸ਼ ਹੀ ਆ, ਸਾਡਾ ਬੱਚਾ ਤੰਗ ਹੀ ਨਹੀਂ ਕਰਦਾ, ਮੋਬਾਈਲ ਤੇ ਲੱਗਾ, ਟੀਵੀ ਤੇ ਲੱਗਾ।
ਉਹ ਵੀ ਕਿਤੇ। ਹਾਂਜੀ। ਹਾਂਜੀ। ਹਾਂ। ਹਾਂ, ਤਾਗੀ ਨਹੀਂ ਮੋਬਾਈਲ ਤੇ ਲੱਗਾ, ਹਾਂਜੀ।
ਮੈਂ ਤੇ ਇੱਕ ਆਂਦਾ ਵਿਚਾਰਾ ਭੋਲਾ ਪੰਛੀ ਭਗਤ ਆ।
ਟੀਵੀ ਤੇ ਲੱਗਾ। ਹਾਂਜੀ ਹਾਂ। ਹਾਂ, ਹਾਂਜੀ, ਬਿਲਕੁਲ।
ਉਹ ਚੰਗਾ ਜੇ ਜਿਹੜਾ ਬਾਹਰੋਂ ਆਵੇ, ਫੁੱਟਬਾਲ ਵਾਲੀਬਾਲ ਖੇਡਦਾ ਆਉਂਦਾ, ਕੁੜੀਆਂ ਚੁੱਲ੍ਹਾ ਚੱਲੇ ਤੇ ਮਾਰੇ ਭਰੇ ਕਾੜਨੀ ਕੁੜਨੀਆਂ ਪਰਾਂ ਤੋੜੇ ਆਣ ਕੇ ਵਾਲੀਬਾਲ ਦੀਆਂ,
ਹਾਂਜੀ ਹਾਂ। ਹਾਂਜੀ। ਇੱਕ ਕੰਮ ਪਾਈਦਾ ਤੇ ਆਪਾਂ ਪਲਾਟ 'ਚ ਹੋਰ ਕਰਨਾ, ਜੋ ਚੁੱਲ੍ਹਾ ਬਣਾ ਕੇ ਨਾ, ਉਹ ਆਪਾਂ ਦੂਜਾ ਵੀ ਰੱਖਣਾ ਜੇ ਸਾਰਾ ਜੁਗਾੜ।
ਹਾਕੀ ਨਾਲ ਖੇਡਦਾ ਹੋਵੇ। ਕਿਹੜਾ ਜੀ
ਅਹ ਦੂਜਾ ਆਪਣੇ ਬਣਾ ਕੇ ਨਾ ਸਾਰਾ ਚੁੱਲ੍ਹਾ ਚੱਲਾ ਤੇ ਉਹ ਸਾਰਾ ਰੱਖਾਂਗੇ ਨਾਲ, ਉਹ ਵੀ ਆਪਾਂ ਕਰਾਂਗੇ ਹੌਲੀ ਹੌਲੀ।
ਚੁੱਲ੍ਹੇ 'ਚ ਕੀ ਮਤਲਬ?
ਵੀ ਇੱਕ ਚੁੱਲ੍ਹਾ ਬਣਾਵਾਂਗੇ ਉੱਥੇ ਆਪਾਂ ਰੋਟੀਆਂ ਲਾਉਣ ਵਾਲਾ, ਇੱਕ ਲਾਵਾਂਗੇ ਤੰਦੂਰ।
ਬਿਲਕੁਲ ਹਾਂ, ਇਹ ਮੇਰੇ ਨਾਲ ਅਫਸਰ ਸਾਹਿਬਾਨ ਜਿਹੜੇ ਨਾ ਸਰਕਾਰੀ, ਮਤਲਬ ਮੈਨੂੰ ਬਸ ਇਹ ਦੱਸਦੇ ਨੇ ਐਦਾਂ ਕਰਨਾ, ਤੇ ਬਾਕੀ ਮੈਂ ਕਰਾ ਸਭ ਕੁਝ ਦੇਣਾ, ਸਾਹਮਣਾ ਇਹਨਾਂ ਹੀ ਆ। ਤੇ ਸਾਂਭਣਗੇ ਵੀ ਵੀਰ ਜੀ ਹੈਗੇ ਜ਼ਿੰਮੇਵਾਰ ਬੰਦੇ, ਸਾਨੂੰ ਪਤਾ ਲੱਗ ਜਾਂਦਾ। ਰਾਇਲਸ ਫੈਮਿਲੀ, ਚੰਗੀ ਫੈਮਿਲੀ ਦੇ ਬੰਦੇ ਦਾ ਸਾਨੂੰ ਪਤਾ ਲੱਗ ਜਾਂਦਾ, ਤੇ ਲੁੱਤ ਘਲਤੀਆਂ ਨੇ ਮਾਰਦੇ ਉਹਨਾਂ ਦਾ ਵੀ ਪਤਾ ਲੱਗਦਾ, ਤੇ ਜਿਹੜੀਆਂ ਦੰਦੀਆਂ ਖੱਚਾਂ ਨੂੰ ਕੱਢੀ ਜਾਂਦੇ ਆ ਵੀ ਇਹ ਕੀ ਕਰਨ ਦੇ, ਕਿਉਂ ਕਰਨ ਦੇ, ਉਹਨਾਂ ਦਾ ਵੀ ਪਤਾ ਲੱਗ ਜਾਂਦਾ।
ਹਾਂਜੀ ਹਾਂ।
ਮੈਨੂੰ ਸਭ ਦਾ ਪਤਾ ਲੱਗਦਾ ਜੇ। BAAZ Studio ਕੋਈ ਅੱਜ ਦੀ ਗੱਲ ਨਹੀਂ ਆ। ਉਹ ਉਹ ਜੇ ਸਰ ਉਹ ਸਾਹਮਣੇ ਜਾਓ ਬਿਲਡਿੰਗ, ਇੱਥੇ ਬੋਰਡ ਲੱਗਾ ਸੀ ਪੰਜੀ ਸਾਲ ਪਹਿਲਾਂ BAAZ Studio ਦਾ।
ਹਾਂਜੀ। ਹਾਂਜੀ, ਠੀਕ ਹੈ, ਹਾਂਜੀ। ਹਾਂਜੀ ਹਾਂ।
ਆ ਸਾਹਮਣੇ ਖਾਲੜੇ ਹੀ ਖੜਾ ਸੀ ਅਸੀਂ, ਖਾਲੜਾ ਬਾਜ਼ਾਰ ਬਾਰਡਰ ਏਰੀਏ ਦੇ ਉੱਠੇ ਆ, ਤੇ ਕਿੱਥੇ ਅਸੀਂ ਕਈ ਕੁਛ ਕਰਕੇ ਤੇ ਫੇਰ ਹੀ ਸਾਡਾ ਇੱਥੇ ਬਾਹਰ ਜੇ ਅਸੀਂ ਇੱਥੇ ਅਸੀਂ ਇਹੋ ਜਿਹੇ ਕੰਮ ਕਰਨੇ ਆ।
ਹਾਂਜੀ, ਵੀ ਕਿਤੋਂ ਬਾਰਡਰ ਏਰੀਆ ਤੋਂ ਉੱਠੇ ਆ। ਹਾਂ, ਤੇ ਸਾਡਾ ਬਾਹਰ ਇੱਧਰ ਹੀ ਆ ਹੁਣ। ਨਜ਼ਾਰੇ ਲੈਂਦੇ ਆ।
ਤੁਸੀਂ ਸਾਨੂੰ, ਮੈਂ ਤੇ ਅਜੇ ਵੀ ਆ ਨਾ ਵੀ ਅਸੀਂ ਕਿਹੜਾ ਤੁਹਾਡੇ ਤੋਂ ਫੀਸ ਲੈਣ ਡਏ ਵੀ ਸਾਨੂੰ ਆਹ ਕੰਮ ਕਰਨਾ ਤੇ ਪੁੱਛੋ ਦੱਸੋ ਕਿਵੇਂ ਕਰਨਾ।
ਹਾਂਜੀ। ਹਾਂਜੀ ਹਾਂ।
ਅਸੀਂ ਨਾ ਫ੍ਰੀ ਆਇਓ ਯਾਰ, ਪਰ ਇੱਜ਼ਤ ਰਾਸ ਨਹੀਂ ਆਉਣ ਡਈ ਅੱਜ ਕੱਲ੍ਹ ਲੋਕਾਂ ਨੂੰ।
ਹਾਂਜੀ। ਹਾਂਜੀ, ਬਿਲਕੁਲ ਇਹ ਤਾਂ।
ਬੜਿਆਂ ਨੂੰ ਮੈਂ ਇੱਜ਼ਤ ਦੇਣ ਡਿਆ, ਚਾਚਾ ਤੂੰ ਆਹ ਕਰ, ਐਂ ਕਰ, ਸਾਡੇ ਨਾਲ ਨਾਲ ਆਹ ਕੰਮ ਏਦਾਂ ਕਰੀਏ ਕਰ ਲਾ ਯਾਰ।
ਹਾਂਜੀ। ਹੂੰ। ਹਾਂਜੀ।
ਸਾਡਾ ਜੀਅ ਨਹੀਂ ਕਰਦਾ ਕੋਈ ਜਿਹਦੇ 'ਚ ਕੋਈ ਕੁਆਲਿਟੀ ਹੈ ਬੰਦਾ ਐਵੇਂ ਡਿੱਗਾ ਰਵੇ ਅੰਦਰ, ਜੇ ਉਹ ਬਾਹਰ ਕੱਢੀਏ, ਪਰ ਇੱਜ਼ਤ ਰਾਸ ਬਹੁਤ ਘੱਟ ਆ ਰਹੀ ਹੈ।
ਹੂੰ। ਹਾਂਜੀ। ਹੂੰ।
ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।
ਹਾਂਜੀ।
ਮਾਸਟਰ ਬਲਬੀਰ ਸਿੰਘ ਜੀ ਮਿਲਾਤੇ ਨੇ, ਸਰਦਾਰ ਗੁਰਪ੍ਰੀਤ ਸਿੰਘ ਆਪਣੇ ਸਰਕਾਰੀ ਜ਼ਬਾਨ ਬਾਗਬਾਨੀ ਵਿਭਾਗ ਦੇ ਵੀ ਮਿਲਾਤੇ ਨੇ, ਇਹਨਾਂ ਨੇ ਆਪਾਂ ਨੂੰ ਸਬਜ਼ੀਆਂ ਬਾਰੇ ਦੱਸਿਆ, ਸਭ ਕੁਝ ਦੱਸਿਆ, ਨੋਟ ਕਰਨ ਵਾਲੀਆਂ ਗੱਲਾਂ ਤੁਹਾਨੂੰ ਦੱਸਿਆ ਵੀ ਜੇ ਕਿਸੇ ਬੰਨੇ ਪੈਲੀ 'ਚ ਘਾਟਾ ਪੈ ਵੀ ਗਿਆ ਤੇ ਆ ਬੈਠਾ ਜੇ ਸਾਹਣ ਜੱਟ, ਮੇਰੇ ਨਾਲ ਕਰਿਓ ਗੱਲ। ਇੱਥੇ ਕੜਕਨਾਥ ਮੁਰਗੇ ਵੀ ਆ ਸਕਦੇ ਜੇ, ਦੇਸੀ ਮੁਰਗੇ ਵੀ ਆ ਸਕਦੇ, ਬੱਕਰੇ ਵੀ ਆ ਸਕਦੇ, ਸੂਰ ਵੀ ਆ ਸਕਦੇ ਜੇ। ਉਹਨਾਂ 'ਚ ਵੀ ਅਸੀਂ ਪੈਸੇ ਬਚਾ ਦਾਂਗੇ, ਬੜਾ ਕੁਝ ਕਰ ਦਾਂਗੇ। ਪਰ ਸਿੱਖਿਓ ਇਹ ਨਾ ਆਪਣੇ ਆਪ ਅਸੀਂ ਜੀ ਬਾਗ ਲਾਇਆ, ਹੁਣੇ ਦੱਸਿਆ ਨੀ ਵੀਰ ਜੀ ਨੇ, ਬਾਗ ਲਾਇਆ, ਬਾਗ ਲਾ ਦੋ, ਦਸ ਵੀਹ ਬੂਟੇ ਲਾ ਦੇ, ਪੰਜਾਹ, ਫਲਾਣਾ ਸੋ ਸਰਦਾਰ ਦਾ ਬਾਗ ਹੈ। ਬਾਗ ਕਾਹਦਾ ਓਏ, ਕਿਹੜਾ ਬਾਗ ਓਏ ਜਿਹ 'ਚ ਘਾਹ ਹੀ, ਸੱਪ ਸਲੂਪੀਆਂ ਹੀ, ਐ ਉਹ ਗੰਦ ਪਿੱਲ ਜੇ ਉਹ, ਜਿਹ 'ਚ ਅੰਦਰ ਵੜਨਾ ਹੀ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਹੂੰ। ਅੰਦਰ ਜਦੋਂ ਵੜਿਆ ਨਹੀਂ ਜਾਣਾ ਭਾਜੀ ਤੇ ਫਿਰ ਬਾਹਰ ਕਰ।
ਉਹ ਤਰੀਕੇ ਨਾਲ ਸਰਦਾਰ ਸਾਹਿਬ ਪਹਿਲਾਂ ਗੱਲ ਹੜਨਾ ਕਰੋ, ਫਿਰ ਗੱਲ ਕਰਿਓ।
ਹਾਂਜੀ।
ਬਾਗਾਂ 'ਚ ਕੁਝ ਨਹੀਂ ਬਚਦਾ, ਸਭ ਕੁਝ ਬਚਦਾ। ਅਸੀਂ ਬਚਾ ਕੇ ਅਸੀਂ ਪਾਣੀ ਬਚਾ ਲਈਏ, ਮਰਨਾ ਤੇ ਪਾਣੀ ਖੋਲੋ ਆਪਾਂ ਆਪਾਂ ਪਾਣੀ ਬਚਾਉਣ ਦੀ ਗੱਲ ਕਰਨ ਦੇ ਤੇ ਪਾਣੀ ਬਚਾ ਲਓ।
ਹਾਂਜੀ। ਬਿਲਕੁਲ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ।